ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। I hope ਤੁਸੀਂ ਸਾਰੇ ਠੀਕ ਠਾਕ ਹੋ, ਚੜ੍ਹਦੀ ਕਲਾ ਦੇ ਵਿੱਚੋਂ ਕਾਇਮ ਹੋ। ਫੇਸਬੁੱਕ ਦੇ ਉੱਪਰ ਇੱਕ ਰੀਲ ਸਕਰੋਲ ਕਰਦੇ ਕਰਦੇ ਭਾਈ ਸਰਬਜੀਤ ਸਿੰਘ ਲੁਧਿਆਣੇ ਵਾਲਿਆਂ ਦੀ ਇੱਕ ਰੀਲ, ਗੁਰਬਾਣੀ ਦੀ, ਗੁਰਬਾਣੀ ਦੇ ਨਾਲ ਸੰਬੰਧਿਤ ਇੱਕ ਰੀਲ ਕਹਿ ਸਕਦੇ, ਇੱਕ ਪੋਸਟ ਸਾਹਮਣੇ ਆਈ, ਜੋ ਕਿ ਫੇਸਬੁੱਕ ਦੇ ਉੱਪਰ ਕਿਸੇ ਨੇ ਪੋਸਟ ਕੀਤੀ ਹੋਈ ਸੀ, ਜਿਸ ਦੇ ਵਿੱਚ ਉਹ ਗੁਰਬਾਣੀ ਦੇ ਮੁਤਾਬਕ ਵਿਚਾਰ ਵਟਾਂਦਰਾ ਸਾਂਝਾ ਕਰ ਰਹੇ ਸੀਗੇ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਆਪਾਂ ਨੂੰ ਆਪਣੀ ਜ਼ੁਬਾਨ ਦੇ ਉੱਪਰ ਕਿੱਦਾਂ ਕੰਟਰੋਲ ਰੱਖਣਾ ਚਾਹੀਦਾ ਹੈ। ਨਾਮ ਜਪਣ ਬਾਰੇ ਉਹ ਦੱਸ ਰਹੇ ਸੀਗੇ ਕਿ ਆਪਾਂ ਨੂੰ ਝੂਠ ਨਹੀਂ ਬੋਲਣਾ ਚਾਹੀਦਾ, ਆਪਾਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਝੂਠ ਨਹੀਂ ਬੋਲਣਾ ਚਾਹੀਦਾ, ਪਹਿਲੀ ਗੱਲ। ਦੂਜੀ ਗੱਲ, ਕੌੜੇ ਬੋਲ ਨਹੀਂ ਬੋਲਣੇ ਚਾਹੀਦੇ। ਤੀਜੀ ਗੱਲ, ਚੁਗਲੀ ਨਹੀਂ ਕਰਨੀ ਚਾਹੀਦੀ, ਨਿੰਦਿਆ ਨਹੀਂ ਕਰਨੀ ਚਾਹੀਦੀ। ਇਹ ਗੱਲਾਂ ਜੋ ਤਿੰਨ ਚਾਰ ਗੱਲਾਂ ਜੋ ਉਹਨਾਂ ਨੇ ਕਹੀਆਂ, ਝੂਠ ਨਹੀਂ ਬੋਲਣਾ, ਨਿੰਦਿਆ ਨਹੀਂ ਕਰਨੀ, ਕੌੜਾ ਨਹੀਂ ਬੋਲਣਾ ਤੇ ਚੁਗਲੀ ਨਹੀਂ ਕਰਨੀ, ਇਹ ਚਾਰੇ ਗੱਲਾਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਨੇ। ਜੇ ਤੁਸੀਂ ਕੋਈ ਨਾਮ ਸਿਮਰਨ ਭਜਨ ਬੰਦਗੀ ਕਰਦੇ ਹੋ, ਜੇ ਤੁਸੀਂ ਮੈਡੀਟੇਸ਼ਨ ਵੀ ਕਰਦੇ ਹੋ, ਇੱਕ ਪੋਜ਼ੀਟਿਵ ਔਰਾ ਬਣਾਉਣਾ ਚਾਹੁੰਦੇ ਹੋ ਆਪਣਾ, ਇੱਕ ਪੋਜ਼ੀਟਿਵ ਔਰਾ ਦੇ ਵਿੱਚ ਰਹਿਣਾ ਚਾਹੁੰਦੇ ਹੋ, ਤਾਂ ਇਹ ਚਾਰੇ ਚੀਜ਼ਾਂ ਬਹੁਤ ਜ਼ਰੂਰੀ ਨੇ ਤੁਹਾਡੀ ਮੈਂਟੈਲਿਟੀ ਲਈ, ਤੁਹਾਡੇ ਲੈਵਲ ਦੇ ਲਈ, ਤੁਹਾਡੀ ਅਧਿਆਤਮਿਕ ਰਸਤੇ ਲਈ, ਤੁਹਾਡੀ ਮੈਡੀਟੇਸ਼ਨ ਦੇ ਲਈ। ਵੈਸੇ ਵੀ ਸਮਾਜ ਦੇ ਵਿੱਚ ਜੇਕਰ ਆਪਾਂ ਇਹਨਾਂ ਚਾਰੇ ਚੀਜ਼ਾਂ ਦੇ ਉੱਤੇ ਕਾਇਮ ਆਪਣੀ ਪਕੜ ਬਣਾ ਕੇ ਰੱਖਾਂਗੇ ਤਾਂ ਜ਼ਿੰਦਗੀ ਦੇ ਵਿੱਚ ਬਹੁਤ ਕੰਮ ਆਉਣਗੀਆਂ। ਤਾਂ ਮੈਨੂੰ ਤਾਂ ਉਹਨਾਂ ਦਾ ਇਹ ਵਿਚਾਰ ਬਹੁਤ ਵਧੀਆ ਲੱਗੇ, ਕਿਉਂਕਿ ਉਹਨਾਂ ਨੇ ਗੁਰਬਾਣੀ ਦੇ ਮੁਤਾਬਕ ਦੱਸਿਆ, ਗੁਰਬਾਣੀ ਦੀਆਂ ਜੋ ਸ਼ਬਦ, ਜੋ ਪੰਕਤੀਆਂ ਉਹਨਾਂ ਨੇ ਉਚਾਰਨ ਕੀਤੀਆਂ, ਉਹਨਾਂ ਦੇ ਮੁਤਾਬਕ ਦੱਸਿਆ ਉਹਨਾਂ ਨੇ ਇਹ ਚਾਰੇ ਚੀਜ਼ਾਂ। ਤੇ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਇਹ ਚੀਜ਼ਾਂ ਲਾਗੂ ਕਰਨੀਆਂ ਚਾਹੀਦੀਆਂ। ਆਪਣੀ ਜ਼ੁਬਾਨ ਉੱਪਰ ਕੰਟਰੋਲ ਹੋਣਾ ਚਾਹੀਦਾ, ਝੂਠ ਨਹੀਂ ਬੋਲਣਾ ਚਾਹੀਦਾ, ਨਿੰਦਿਆ ਨਹੀਂ ਕਰਨੀ ਚਾਹੀਦੀ, ਚੁਗਲੀ ਨਹੀਂ ਕਰਨੀ ਚਾਹੀਦੀ। ਤੇ ਸਮਾਜ ਨੂੰ ਇਸ ਗੱਲਾਂ ਉੱਪਰ ਧਿਆਨ ਦੇਣਾ ਚਾਹੀਦਾ, ਨਾ ਕਿ ਫਾਲਤੂ ਰੀਲਾਂ ਦੇਖਣੀਆਂ ਚਾਹੀਦੀਆਂ। ਮੈਨੂੰ ਉਹਨਾਂ ਦੇ ਸ਼ਬਦ ਬਹੁਤ ਚੰਗੇ ਲੱਗੇ, ਇਸ ਕਰਕੇ ਮੈਂ ਇਹ ਵੀਡੀਓ ਬਣਾਉਣ ਬਾਰੇ ਸੋਚਿਆ। ਤਾਂ ਉਮੀਦ ਹੈ ਤੁਹਾਨੂੰ ਤੁਸੀਂ ਸਾਰੇ ਵੀ ਮੇਰੇ ਵਾਂਗ ਇਸ ਚੀਜ਼ ਬਾਰੇ ਸੋਚੋਗੇ ਤੇ ਇਸ ਨੂੰ ਜ਼ਿੰਦਗੀ ਵਿੱਚ ਆਪਣੀ ਵਿੱਚ ਲਾਗੂ ਕਰੋਗੇ ਕਿ ਝੂਠ ਨਹੀਂ ਬੋਲਣਾ, ਨਿੰਦਿਆ ਨਹੀਂ ਕਰਨੀ, ਸਾਰਾ ਕੁਝ ਆਪਣੇ ਮਨ ਦੇ ਵਿੱਚ ਅੰਦਰ ਲੈ ਕੇ ਆਉਂਗੇ, ਸਬਕੌਂਸ਼ੀਅਸ ਮਾਈਂਡ ਦੇ ਵਿੱਚ ਵਸਾ ਕੇ ਜ਼ਿੰਦਗੀ 'ਚ ਲਾਗੂ ਕਰੋਗੇ ਜੀ। ਧੰਨਵਾਦ।